ਠੀਕ ਹੈ ਵੈਸੇ ਹਾਲ ਤਾਂ।
ਮਾਰਕੰਡਾ ਕਿਵੇਂ ਹੈ?
ਮਾਰਕੰਡਾ ਹਾਲੇ ਪਿੱਛੋਂ ਵੀ ਠੀਕ ਆ ਗਿਆ, ਕਹਿੰਦੇ ਕੋਈ ਖਤਰੇ ਗੱਲ ਤਾਂ ਹੈ ਨਹੀਂ, ਲੰਘ ਸਕਦਾ ਪਾਣੀ, ਲੰਘ ਸਕਦਾ ਹੈ।
ਪਾਣੀ ਕਹਿੰਦਾ ਹੋਰ ਵੀ ਛੱਡਤਾ ਕਰਿਆ ਨਾ।
ਉਹ ਘਟੇ ਪਾਣੀ ਦਾ ਵੱਧਾ ਤਾਂ ਨਹੀਂ ਕਰਨ ਨਾਲ ਤਾਂ ਮਾੜੇ ਮੋਟੇ ਵਧਿਆ ਨਾ।
ਰਲਿਆ ਨਹੀਂ ਉਹ ਰਲਿਆ ਨਹੀਂ।
ਹੈ,
ਸਾਡਾ ਤੇ ਨਵੇਂ ਗਾਉਂ ਦਾ ਇੱਥੋਂ ਦਾ।
ਪਾਣੀ ਜੀ ਫੁੱਲ ਲੈਵਲ ਤੋਂ, ਡੇਂਜਰ ਲੈਵਲ ਤੋਂ ਦੋ ਫੁੱਟ ਥੱਲੇ ਆ ਜੀ ਇਸ ਟਾਈਮ ਤੇ ਪਾਣੀ, ਪਰ ਪਿੱਛੋਂ ਕਾਫੀ ਪਾਣੀ ਮਾਰਕੰਡਾ ਵੀ ਫੁੱਲ ਦੱਸ ਰਿਹਾ ਜੀ। ਤੇ ਚੰਡੀਗੜ੍ਹ ਬਾਰਿਸ਼ ਆਉਣ ਕਰਕੇ ਪਾਣੀ ਪਿੱਛੇ ਲੱਗ ਰਿਹਾ ਜੀ ਹੋਰ, ਬਾਕੀ ਖਤਰਾ ਹੀ ਹੈ ਇਸ ਟਾਈਮ ਤੇ ਹਲੇ ਫਿਲਹਾਲ ਦੋ ਫੁੱਟ ਦਾ ਹੈਗਾ ਗੈਪ। ਦੇਖੋ ਜੀ, ਪ੍ਰਮਾਤਮਾ ਹੀ ਕਰ ਸਕਦਾ ਜੀ, ਕੋਈ ਸ਼ਾਇਦ ਲੰਘ ਜੇ ਤੇ ਵਧੀਆ ਗੱਲ ਹੈ ਵੈਸੇ, ਬਾਕੀ ਕਿਸਾਨਾਂ ਨੂੰ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਊਗਾ।
ਪ੍ਰਸ਼ਾਸਨ ਦਾ ਕੀ ਯੋਗਦਾਨ ਹੈ ਇੱਥੇ?
ਪ੍ਰਸ਼ਾਸਨ ਠੀਕ ਹੈ ਜੀ, ਪ੍ਰਸ਼ਾਸਨ ਨੂੰ ਤਿੰਨ ਚਾਰ ਦਿਨ ਹੋ ਗਏ, ਪ੍ਰਸ਼ਾਸਨ ਆਇਆ ਤਾਂ ਹੈਗਾ ਜੀ, ਬਹੁਤ ਹੈਲਪ ਕਰ ਰਿਹਾ, ਪਰ ਇਹ ਪ੍ਰਸ਼ਾਸਨ ਜੇ ਕਿਤੇ ਪੰਜਵੇਂ ਮਹੀਨੇ 'ਚ ਆ ਜੇ ਉਦੋਂ ਜ਼ਿਆਦਾ ਵਧੀਆ ਗੱਲ ਹੈ ਜੀ, ਕਿਉਂਕਿ ਉਦੋਂ ਖਰਚਾ ਵੀ ਇਹਨਾਂ ਦਾ ਘੱਟ ਹੋਊਗਾ ਤੇ ਕੰਮ ਜ਼ਿਆਦਾ ਹੋਊਗਾ ਜੀ। ਹੁਣ ਕੰਮ ਘੱਟ ਹੋ ਰਿਹਾ ਤੇ ਖਰਚਾ ਜ਼ਿਆਦਾ ਹੋ ਰਿਹਾ।
ਕੀ ਹੋਣਾ ਚਾਹੀਦਾ ਇੱਥੇ ਜਿਹੜਾ ਬੰਨ ਕੱਚਾ ਬੰਨਿਆ ਜਾ ਰਿਹਾ ਤੇ?
ਇਹ ਬੰਨ ਜੀ ਵਿੱਚੋਂ ਜ਼ਿਮੀਂਦਾਰਾਂ ਨੂੰ ਜਿਹੜੀ ਇਹ ਮਾਈਨਿੰਗ ਤੋਂ ਰੋਕਦੇ ਆ, ਜ਼ਿਮੀਂਦਾਰਾਂ ਨੂੰ ਜਿਨ੍ਹਾਂ ਦੇ ਹੈਗਾ ਵਾ ਉੱਥੋਂ ਚੁਕਾ ਕੇ ਬੰਨਾਂ ਤੇ ਮਿੱਟੀ ਪਾ ਸਕਦਾ, ਜ਼ਿਮੀਂਦਾਰ ਨੂੰ ਇੰਨੀ ਖੁੱਲ੍ਹ ਦਿੱਤੀ ਜਾਵੇ ਜੀ।
ਇੱਕ ਜਿਵੇਂ
ਜੀ ਇੱਥੋਂ ਗੁਰਦਿਆਲਪੁਰਾ ਬੀੜ ਤੋਂ ਲੈ ਕੇ ਜੀ ਇਹ ਬਾਦਸ਼ਾਹਪੁਰ ਕਾਠ ਤੱਕ ਬੰਨ ਵੱਜ ਜੇ, ਫਿਰ ਇਸ ਇਲਾਕੇ ਨੂੰ ਪੱਚੀ ਤੀਹ ਹਜ਼ਾਰ ਏਕੜ ਫਸਲ ਇੱਥੋਂ ਬਚ ਸਕਦੀ ਆ। ਪੱਚੀ ਵੀਹ ਇੱਕੀ ਪਿੰਡ ਪੈਂਦੇ ਆ ਜਿਨ੍ਹਾਂ ਦੀ ਜ਼ਮੀਨ ਹੈ। ਹਾਂਜੀ ਹਾਂਜੀ, ਪੱਕਾ ਕੁਛ
ਬਣਨਾ ਚਾਹੀਦਾ।
ਕਿਹੜਾ ਪਿੰਡ ਹੈ?
ਇਹ ਬਾਦਸ਼ਾਹਪੁਰ ਦਾ ਪੁਲ ਹੈ ਜੀ।
ਤੁਹਾਡਾ ਨਾਂ?
ਪਰਵਿੰਦਰ ਸਿੰਘ ਜੀ।
ਪਿੰਡ?
ਰਾਮਪੁਰ ਪੜਤਾ ਜੀ।
ਕੀ ਦੇਖਣ ਨੂੰ ਹਾਲਾਤ ਜਿਹੜੇ ਮਿਲ ਰਹੇ ਨੇ ਇਸ ਸਮੇਂ?
ਹਾਲਾਤ ਨਾਜ਼ੁਕ ਨੇ ਜੀ ਇਹ ਇਹ ਜਿਹੜਾ ਕੰਮ ਇਹ ਹੁਣ ਕਰ ਰਹੇ ਆ ਜੇਸੀਬੀ ਨਾਲ, ਇਹ ਕੰਮ ਬਿਲਕੁਲ ਸੁੱਕੇ ਮੌਸਮ ਦੇ ਵਿੱਚ ਹੋਣ ਵਾਲਾ ਸੀਗਾ।
ਜੀ।
ਇਹ ਕੰਮ ਤਾਂ ਇੱਕ ਨਲਾਇਕੀ ਵਾਲਾ ਹੀ ਹੈ, ਕੋਈ ਬਹੁਤਾ ਵਧੀਆ ਨਹੀਂ ਹੈਗਾ, ਅਸੀਂ ਤੈਨੂੰ ਕੋਈ ਜ਼ਿਆਦਾ ਚੰਗਾ ਨਹੀਂ ਗਿਣਦੇ।
ਖਤਰਾ ਹੈਗਾ ਉਰੇ?
ਇਹ ਖਤਰਾ ਹੀ ਹੈ ਜੀ ਹੁਣ। ਪਾਣੀ ਤਾਂ ਪੰਜ ਪੰਜ ਮਿੰਟ ਬਾਅਦ ਸਰਕੀ ਜਾਂਦਾ ਹੈ, ਤੇ ਜੇ ਹੁਣ ਇਹ ਸ- ਮਾੜਾ ਜਿਹਾ ਕਿਤੇ ਵੀ ਕੋਈ ਲੀਕੇਜ ਹੋ ਗਿਆ ਇੱਕ ਵਾਰੀ, ਇਹ ਜਿੱਦਾਂ ਦਾ ਬੰਨ ਹੈ ਤੇ ਇੱਕ ਘੰਟਾ ਵੀ ਨਹੀਂ ਕੱਢਣਾ ਇੱਥੇ, ਇਹਦਾ ਬਹੁਤ ਜ਼ਿਆਦਾ ਨੁਕਸਾਨ ਕਰ ਦੂਗਾ। ਇਹ ਕੰਮ ਬਿਲਕੁਲ ਸੁੱਕ ਪੁੱਗੇ ਚ ਕਰਨ ਵਾਲਾ ਸੀਗਾ, ਜਿਹਦੇ ਵਿੱਚ ਟਿੱਬੇ ਵਾਲੀ ਰੇਤਾ ਪਾ ਕੇ ਕਰਨ ਵਾਲਾ ਸੀਗਾ। ਘੱਗਰ ਇਸ ਟਾਈਮ ਜਿਹੜਾ ਨਵਾਂ ਗਾਉਂ ਆ ਜੀ, ਉਹ ਇੱਕੀ ਫੁੱਟ ਤੇ ਚੱਲਣ ਡਿਆ। ਹਾਂਜੀ।
ਕੀ ਹੋਣਾ ਚਾਹੀਦਾ ਸੀ ਪਹਿਲਾਂ, ਜਿਵੇਂ ਇੱਥੇ ਅ, ਮੌਕੇ ਤੇ ਆ ਕੇ ਪ੍ਰਬੰਧ ਕੀਤੇ ਜਾਂਦੇ?
ਇਹ ਜਿਹੜੇ ਦਰਖਤ ਸੀ ਇਹ ਕੱਟੇ ਜਾਂਦੇ, ਜਿਹੜੇ ਇਹਦੇ ਨਾਲ ਝਾੜ ਸੀਗੇ। ਇਹਦੇ ਨਾਲ ਬਕਾਇਦਾ ਬੰਨ ਲਾ ਕੇ, ਗੱਟੇ ਲਾ ਕੇ ਪੱਥਰ ਲਾਇਆ ਜਾਂਦਾ, ਜਿਹੜਾ ਜਾਣੀ ਕਿ ਪਾਣੀ ਦੇ ਨੂੰ ਠੇਸ ਨਾ ਪਹੁੰਚਦੀ ਕਿਸੇ ਵੀ ਤਰ੍ਹਾਂ।
ਪਾਣੀ ਵਧ ਰਿਹਾ ਹੁਣ?
ਪਾਣੀ ਵਧੀ ਜਾਂਦਾ ਜੀ।
ਕੀ ਲੱਗਦਾ ਵੀ ਖਤਰਾ ਹੈਗਾ ਆਪਾਂ ਨੂੰ?
ਖਤਰਾ ਤਾਂ ਇਸ ਟਾਈਮ ਪੂਰਾ ਜੀ, ਜਿੰਨਾ ਚਿਰ ਪਾਣੀ ਡਾਊਨ ਨਹੀਂ ਜਾਂਦਾ। ਇਹ ਗੇੜਾ ਮਾਰ ਕੇ ਚਲੇ ਜਾਂਦੇ ਆ, ਪਰ ਇਹ ਹੁਣ ਆਏ ਆ ਜਦੋਂ ਪਾਣੀ ਆ ਗਿਆ।
ਪ੍ਰਸ਼ਾ
ਜਾਂ ਤਾਂ ਇਹ ਜਦੋਂ ਬਿਲਕੁਲ ਸਾਫ਼ ਮੌਸਮ ਸੀ ਉਦੋਂ ਇਹਦਾ ਇੰਤਜ਼ਾਮ ਕਰਦੇ, ਮਿੱਟੀ ਵੀ ਆ ਸਕਦੀ ਸੀ, ਲੇਬਰ ਵੀ ਆ ਸਕਦੀ ਸੀ। ਹੁਣ ਬਹੁਤੇ ਥਾਵਾਂ ਤੇ ਤੇ ਜੇਸੀਬੀ ਜਾਣ ਨੂੰ ਰਸਤਾ ਵੀ ਨਹੀਂ ਰਹਿ ਜਾਣਾ।
ਜਤਿੰਦਰ ਸਿੰਘ ਮੱਟੂ। ਅੱਜ ਅਸੀਂ ਜ਼ਿਲ੍ਹਾ ਪਟਿਆਲਾ ਦੇ ਹਲਕਾ ਸ਼ੁਤਰਾਣਾ ਦੇ ਬਾਦਸ਼ਾਹਪੁਰ ਦੇ ਘੱਗਰ ਦਰਿਆ ਤੇ ਆ। ਪੰਜਾਬ ਪਿਛਲੇ ਤੇਰਾਂ ਚੌਦਾਂ ਦਿਨਾਂ ਤੋਂ ਅ, ਜਿਹੜੀ ਹੜ੍ਹਾਂ ਦੀ ਬਹੁਤ ਵੱਡੀ ਤਬਾਹੀ ਨਾਲ ਗੁਜ਼ਰ ਰਿਹਾ। ਅੱਧਾ ਪੰਜਾਬ, ਪੰਜਾਬ ਦੇ ਦਸ ਬਾਰਾਂ ਜ਼ਿਲ੍ਹੇ ਪੂਰੀ ਤਰ੍ਹਾਂ ਡੁੱਬ ਚੁੱਕੇ ਨੇ। ਅ, ਘੱਟੋ ਘੱਟ ਪੌਣੇ ਤਿੰਨ ਲੱਖ ਏਕੜ ਜਿਹੜੀ ਫਸਲ ਡੁੱਬ ਚੁੱਕੀ ਹੈ, ਲੋਕਾਂ ਦੇ ਪਸ਼ੂ ਮਰ ਚੁੱਕੇ ਨੇ, ਲੋਕਾਂ ਲੋਕ ਮੁੜ ਵਸੇਬਾ ਕਰ ਰਹੇ ਨੇ, ਲੋਕ ਉੱਜੜ ਚੁੱਕੇ ਨੇ ਘਰਾਂ ਚੋਂ। ਅ, ਸੋ ਅੱਜ ਅਸੀਂ ਹਲਕਾ ਸ਼ੁਤਰਾਣਾ ਦੇ ਘੱਗਰ ਚ ਹਾਂ, ਜਿੱਥੇ ਪਾਣੀ ਲਗਾਤਾਰ ਜਿਹੜਾ ਹੈਗਾ ਵੱਧਦਾ ਜਾ ਰਿਹਾ। ਅ, ਸਾਨੂੰ ਕਿਉਂਕਿ ਅਸੀਂ ਤੇਈ ਚ ਵੀ ਆਪਣੇ ਹਲਕਾ ਸ਼ੁਤਰਾਣਾ ਨੇ ਬਹੁਤ ਵੱਡੀ ਹੜ੍ਹਾਂ ਦੀ ਮਾਰ ਝੱਲੀ ਸੀ। ਅ, ਤੇਈ ਦੇ ਵਿੱਚ ਵੀ ਅ, ਲਗਭਗ ਦੋ ਦਰਜਨ ਦੇ ਕਰੀਬ ਪਿੰਡ ਸੀਗੇ ਜਿਹੜੇ ਬਹੁਤ ਪ੍ਰਭਾਵਿਤ ਹੋਏ ਸੀ। ਅ, ਕਿਸਾਨਾਂ ਦੀਆਂ ਫਸਲਾਂ ਉੱਜੜ ਗਈਆਂ, ਸਾਡੀਆਂ ਸੜਕਾਂ ਖਤਮ ਹੋ ਗਈਆਂ, ਰਸਤੇ ਪਨਾਹ ਹੋ ਗਏ, ਅ, ਲੋਕਾਂ ਦੇ ਪਸ਼ੂ ਮਾਲ ਧਨ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਸੀ। ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਇਹ ਘੱਗਰ ਦਰਿਆ ਆ। ਅ, ਬਾਦਸ਼ਾਹਪੁਰ ਤੋਂ ਲੈ ਕੇ ਜਦੋਂ ਕਿਤੇ ਘੱਗਰ ਦਰਿਆ ਦੇ ਬੰਨ੍ਹ ਟੁੱਟੇ ਜਾਂਦੇ ਨੇ ਤਾਂ ਇੱਥੋਂ ਸਧਾਰਨਪੁਰ ਅ, ਜਿਹੜਾ ਹੈਗਾ ਅ, ਡੇਰਾ ਅ, ਜਿਹੜਾ ਹੈਗਾ ਅ, ਜਿਹੜਾ ਬ- ਬਕਰਾਹਾ ਹੈਗਾ, ਅ, ਕਾਠ ਪਿੰਡ ਹੈਗਾ, ਸਿਉਨਾ ਪਿੰਡ ਹੈਗਾ, ਹੋਰ ਦਰਜਨਾਂ ਪਿੰਡ ਨੇ ਜਿਹੜੇ ਉਹ ਪਾਣੀ ਦੀ ਲਪੇਟ 'ਚ ਆ ਜਾਂਦੇ ਨੇ, ਕਿਉਂਕਿ ਘੱਗਰ ਦੇ ਬੰਨੇ ਜਿਹੜੇ ਹੈਗੇ ਨੇ ਮਜ਼ਬੂਤ ਨਹੀਂ ਕੀਤੇ ਗਏ। ਪਿੱਛੇ ਹਰਚੰਦਪੁਰਾ ਆ, ਜਿੱਥੋਂ ਅਕਸਰ ਪਾਣੀ ਟੁੱਟਦਾ। ਅੱਜ ਵੀ ਉੱਥੋਂ ਜਿਹੜਾ ਹੈਗਾ ਬੰਨਾ ਅ, ਨਹੀਂ ਟੁੱਟ ਜਿਹੜਾ ਟੁੱਟਣ ਦੇ ਚਾਂਸ ਨੇ, ਕਿਉਂਕਿ ਸਰਕਾਰਾਂ ਨੇ ਇਹ ਕਹਿੰਦਾ ਅ, ਵਿਹੜੇ ਆਈ ਜੰਜ ਵਿੰਨੋ ਕੁੜੀ ਦੇ ਕੰਨ, ਅ, ਮਤਲਬ ਉਹ ਕਹਾਵਤ ਨੂੰ ਪੂਰਾ ਕਰ ਰਹੀਆਂ ਨੇ। ਅੱਜ ਅ, ਵੱਖ-ਵੱਖ ਡਰੇਨਾਂ ਤੇ ਜਿਹੜੀ ਹੈਗੀ ਆ ਜੇਸੀਬੀਆਂ ਲਾਈਆਂ ਜਾ ਰਹੀਆਂ ਨੇ। ਉਹ ਸਾਹਮਣੇ ਮੈਂ ਦਿਖਾਉਣਾ ਚਾਹੂੰਗਾ ਕਿ ਹੁਣ ਜੇਸੀਬੀ ਲਾਈ ਗਈ ਹੈ, ਜਦ ਕਿ ਇਹ ਸਰਕਾਰਾਂ ਦੇ ਕੰਮ, ਕੁਦਰਤੀ ਆਫਤ ਜਦੋਂ ਆਉਂਦੀ ਹੈ ਤਾਂ ਸਰਕਾਰਾਂ ਉਹਨੂੰ ਨਜਿੱਠਣ ਲਈ ਪਹਿਲਾਂ ਤਿਆਰੀਆਂ ਕਰਦੀਆਂ ਨੇ, ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕੋਈ ਤਿਆਰੀ ਨਹੀਂ।
ਕੀ ਲੱਗ ਰਿਹਾ ਹੁਣ ਜਿਵੇਂ ਆਮ ਹਾਲਾਤ ਵੀ ਨਾਰਮਲ ਜੇ ਜਾਂ ਕੋਈ ਲੱਗਦਾ ਖਤਰੇ ਨਹੀਂ?
ਅਜੇ ਸਾਨੂੰ ਇਹ ਨਾਰਮਲ ਦਿਖ ਰਿਹਾ ਪਾਣੀ, ਕਿਉਂਕਿ ਲਗਾਤਾਰ ਹਿਮਾਚਲ ਦੇ ਵਿੱਚ ਮੀਂਹ ਪੈ ਰਿਹਾ। ਡੈਮ ਸਾਡੇ ਤਿੰਨੋਂ ਬੁਰੀ ਤਰ੍ਹਾਂ ਨੱਕੋ ਨੱਕ ਭਰੇ ਪਏ ਨੇ ਔਰ ਡੈਮਾਂ ਦੇ ਵਿੱਚੋਂ ਅ, ਜਿਹੜਾ ਹੈਗਾ ਫਲੱਡ ਗੇਟ ਖੋਲੇ ਜਾ ਚੁੱਕੇ ਨੇ। ਹੁਣ ਪਾਣੀ ਆਫਟਰ ਆਲ ਜਿਹੜਾ ਹੈਗਾ ਮਾਝਾ ਦੁਆਬਾ ਪਹਿਲਾਂ ਹੀ ਡੁੱਬ ਚੁੱਕਿਆ, ਸਿਰਫ ਸਾਡਾ ਮਾਲਵਾ ਬਚਿਆ। ਮਾਲਵੇ ਦੇ ਵਿੱਚ ਵੀ ਮਾਨਸਾ ਸਾਡਾ ਡੁੱਬਿਆ ਪਿਆ, ਬਾਹਠ ਤਰੇਹਠ ਪਿੰਡ ਉਹਦੇ ਡੁੱਬੇ ਪਏ ਨੇ ਅੱਜ ਦੀਆਂ ਰਿਪੋਰਟਾਂ ਨੇ।
ਹਲਕਾ ਸ਼ੁਤਰਾਣਾ ਬਚਾਉਣ ਦੀ ਗੱਲ ਕਰੀਏ, ਲੱਗਦਾ ਬਚ ਸਕਦਾ?
ਹਲ- ਹਲਕਾ ਸ਼ੁਤਰਾਣਾ ਬਚ ਸਕਦਾ ਹੈ ਜੇ ਅ, ਹਜੇ ਵੀ ਜਿੱਥੇ ਕਿਤੇ ਅ, ਪਾਣੀ ਦੀ ਬੰਨ ਟੁੱਟਣ ਦੀ ਅ, ਉਮੀਦ ਹੈ, ਸਰਕਾਰ ਉੱਥੇ ਜਾ ਕੇ ਇਮੀਡੀਏਟਲੀ ਉਹਨਾਂ ਬੰਨਾਂ ਨੂੰ ਥੋੜਾ ਬਹੁਤਾ ਮਿੱਟੀ ਲਾਵੇ। ਉੱਥੇ ਪਿੰਡਾਂ ਦੇ ਲੋਕ ਮਦਦ ਲਈ ਤਿਆਰ ਨੇ, ਅਸੀਂ ਮਦਦ ਲਈ ਤਿਆਰ ਹਾਂ, ਲੇਕਿਨ ਸਰਕਾਰ ਜਿਹੜੀ ਹੈਗੀ ਆ ਹੁਣ ਜਾ ਕੇ ਉੱਤੋਂ ਮੀਂਹ ਪੈ ਰਿਹਾ, ਹੁਣ ਪੱਟ-ਪੱਟ ਮਿੱਟੀ ਲਾਵਾਂਗੇ, ਮੈਨੂੰ ਨਹੀਂ ਲੱਗਦਾ ਕਿ ਬੰਨ ਮਜ਼ਬੂਤ ਹੋਣਗੇ।
ਸਾਡੇ ਵੱਲੋਂ ਬੰਨਾਂ ਦੀ ਸਟਰੈਂਥਨਿੰਗ ਕੀਤੀ ਜਾ ਰਹੀ ਹੈ। ਸਾਨੂੰ ਜੇਕਰ ਕੋਈ ਲੱਗਦਾ ਵੀਕ ਪੁਆਇੰਟ ਹੈਗਾ, ਉਹਦੀ ਅਸੀਂ ਇਨਸਪੈਕਸ਼ਨ ਕਰ ਰਹੇ ਹਾਂ, ਸਾਰੀ ਵਿਜੀਲੈਂਟ ਕਰ ਰਹੇ ਹਾਂ ਬੰਨਾਂ ਨੂੰ।
ਜੀ
ਕੋਈ ਵੀਕ ਪੁਆਇੰਟ ਲੱਗਦਾ, ਉੱਥੇ ਥੈਲੇ ਲਗਾ ਕੇ ਮਿੱਟੀ ਦੇ ਉਹਨਾਂ ਨੂੰ ਸਟਰੈਂਥਨ ਕਰ ਦਿੰਦੇ ਹਾਂ। ਜੰਬੋ ਬੈਗ ਵੀ ਅਸੀਂ ਭਰ ਰੱਖੇ ਹੈਗੇ ਆ, ਅ, ਜਾਲ ਵੀ ਹੈਗੇ ਸਾਡੇ ਕੋਲ।
ਹਾਂਜੀ।
ਸਟਰੈਂਥਨਿੰਗ ਕੀਤੀ ਜਾ ਰਹੀ ਹੈ ਮਿੱਟੀ ਪਾ ਕੇ। ਪਾਣੀ ਆ ਰਿਹਾ, ਨਿਕਲ ਜਾਊਗਾ, ਕੋਈ ਇੰਨੀ ਟੈਂ- ਘਬਰਾਉਣ ਦੀ ਲੋੜ ਨਹੀਂ ਹੈਗੀ।
ਕੋਈ ਪਾਣੀ ਦਾ ਦਬਾਅ ਵਧ ਰਿਹਾ ਕੀ ਲੱਗਦਾ ਜੀ?
ਪਾਣੀ ਸਪੀਡ ਬਾਹਲੀ ਘੱਟ ਹੈਗੀ ਵਧਣ ਦੀ।
ਹਾਂ
ਅ, ਅੱਜ ਚਾਰ ਘੰਟਿਆਂ 'ਚ ਜ਼ੀਰੋ ਪੁਆਇੰਟ ਇੱਕ ਪੁਆਇੰਟ ਖਨੌਰੀ ਦੀ ਗੇਜ ਵੱਢੀ ਹੈ, ਤਾਂ ਨਿਕਲ ਸਕਦਾ ਹੈਗਾ, ਕੋਈ ਇਤਨੀ ਹੈ ਨਹੀਂ, ਬਟ ਪ੍ਰੀਕਾਸ਼ਨ ਲੈਣ ਦੀ ਲੋੜ ਹੈਗੀ।
ਜੀ।
ਕੋਈ ਨੇੜੇ ਨਾ ਬੱਚਿਆਂ ਨੂੰ ਨਾ ਭੇਜੋ ਘੱਗਰ ਦੇ ਨੇੜੇ, ਕੋਈ ਅਣਸੁਖਾਵੀ ਘਟਨਾ ਨਾ ਵਾਪਰੇ।
ਹੂੰ ਕੋਈ ਬਰੀਚ ਮਿਲੀ ਕਿਤੇ ਜਾ ਕੇ? ਉਹ ਇਹੀ ਇਕੱਲੀ ਕਿ ਇਹੀ ਹੈ ਬਸ ਇਕੱਲਾ?
ਨਹੀਂ, ਬਰੀਚ ਨਹੀਂ ਹੈਗੀ। ਇਹ ਵੀ ਥੋੜ੍ਹੀ ਜਿਹੀ ਖਾਰ ਜਿਹੀ ਪੈ ਰਹੀ ਸੀਗੀ, ਇਹਨੂੰ ਅਸੀਂ ਠੀਕ ਕਰਾ ਦਿੱਤਾ ਹੈਗਾ। ਬਰੀਚ ਹੋਣ ਤੋਂ ਪਹਿਲਾਂ ਹੀ ਟੇਕਅਪ ਕਰ ਲਿਆ ਸੀਗਾ।
ਹਾਂਜੀ।
ਸਾਡੇ ਬੇਲਦਾਰ ਹੈਗੇ, ਜੇਈ ਸਾਹਿਬ ਹੈਗੇ, ਪ੍ਰੋਪਰ ਵਾਚ ਕਰ ਰਹੇ ਆ, ਵਿਜੀਲੈਂਟ ਕਰ ਰਹੇ ਆ ਬੰਨਾਂ ਨੂੰ।
ਹੂੰ
ਜਿਹੜੇ ਵੀ ਬੰਨ ਹੈਗੇ, ਕਿਤੇ ਨਾ ਹੋਏ, ਕੋਈ ਸਾਨੂੰ ਕੋਈ ਖਬਰ ਮਿਲਦੀ ਹੈ, ਉਹਨੂੰ ਵੀ ਅਸੀਂ ਟੇਕਅਪ ਕਰ ਲੈਂਦੇ ਹਾਂ।
ਕੀ ਅਪੀਲ ਹੈ ਜੇ ਕਿਸਾਨਾਂ ਨੂੰ ਪਤਾ ਲੱਗਦਾ ਕਿਤੇ ਪਾਣੀ ਪੂਣੀ ਦੀ ਸਮੱਸਿਆ ਵੀ ਟੁੱਟ ਸਕਦਾ ਬੰਨ, ਤੁਹਾਨੂੰ ਦੱਸਣ ਆ ਕੇ ਜਾਂ ਦੱਸਿਆ ਜਾਂਦਾ ਤੁਹਾਨੂੰ?
ਹਾਂ, ਦੱਸਿਆ ਜਾਂਦਾ ਸਾਨੂੰ, ਕੰਟਰੋਲ ਰੂਮ ਦੇ ਨੰਬਰ ਵੀ ਦੇ ਹੋਏ ਆ, ਸਾਨੂੰ ਵੀ ਦੱਸ ਸਕਦੇ ਹੈਗੇ, ਇਨਫੋਰਮ ਕਰ ਸਕਦੇ, ਅਸੀਂ ਟੇਕਅਪ ਕਰ ਲੈਂਦੇ ਨਾਲ ਦੀ ਨਾਲ।
ਜੀ।
ਕੋਈ ਬਰੀਚ ਹੋਣ ਤੋਂ ਪਹਿਲਾਂ ਹੀ ਉਹਨੂੰ ਰੋਕ ਲਿਆ ਜਾਏ ਤਾਂ ਸਭ ਤੋਂ ਵਧੀਆ।
ਕੀ ਹਾਲਾਤ ਵਿੱਚ ਸਥਿਤੀ ਕੰਟਰੋਲ 'ਚ ਲੱਗਦਾ ਹੁਣ?
ਅਜੇ ਤੱਕ ਸਥਿਤੀ ਅੰਡਰ ਕੰਟਰੋਲ ਹੈਗੀ।
ਪਿੱਛੋਂ ਪਾਣੀ ਕੋਈ
ਪਿੱਛੋਂ ਪਾਣੀ ਸੇਮ ਲੈਵਲ ਚੱਲ ਰਿਹਾ ਹੈਗਾ ਸਵੇਰ ਦਾ, ਕੋਈ ਗੇਜ ਵੱਧ ਨਹੀਂ ਰਹੀ, ਘੱਟ ਨਹੀਂ ਰਹੀ ਹੈਗੀ ਹੈ, ਸਟੇਬਲ ਹੋ ਗਿਆ।
ਅਪੀਲ ਕੀ ਹੈ ਕਿਸਾਨਾਂ ਨੂੰ?
ਅਪੀਲ ਇਹੀ ਹੈਗੀ ਬਸ ਘੱਗਰ ਦੇ ਨੇੜੇ ਨਾ ਭੇਜੋ ਬੱਚਿਆਂ ਨੂੰ, ਆਪਣਾ ਥੋੜ੍ਹਾ ਟੇਕ ਕੇਅਰ ਰੱਖੋ।
ਹੂੰ ਅਫਵਾਹਾਂ
ਕੋਈ ਘਬਰਾਉਣ ਦੀ ਲੋੜ ਵੀ ਨਹੀਂ ਹੈਗੀ ਚੱਲ, ਲੇਕਿਨ ਅਲਰਟ ਰਹਿਣ ਦੀ ਲੋੜ ਜ਼ਰੂਰ ਹੈਗੀ ਹੈ।
ਅਫਵਾਹਾਂ ਫੈਲਾਈ ਜਾ ਰਹੀ ਨੇ ਕੁਛ।
ਅਫਵਾਹਾਂ ਤੋਂ ਬਚ ਕੇ ਰਹੋ। ਅਫਵਾਹ, ਹਜੇ ਕਿਤੋਂ ਕੋਈ ਬਰੀਚ ਨਹੀਂ ਹੋਈ ਹੈ, ਕੋਈ ਓਵਰਫਲੋਇੰਗ ਨਹੀਂ ਹੋਇਆ ਹੈਗਾ, ਘੱਗਰ ਦੇ ਅੰਦਰ ਹੀ ਚੱਲ ਰਿਹਾ ਪਾਣੀ, ਨਿਕਲ ਜੂਗਾ। ਜੇ ਇਹੀ ਸਟੇਬਲ ਰਹਿ ਗਈ ਗੇਜ ਤਾਂ ਇਹ ਘਟ ਜੂਗਾ ਪਾਣੀ ਵੀ।
ਜੇ ਕੋਈ ਵੱਧਦਾ ਤਾਂ ਤੁਹਾਡੇ ਸੂਚਿਤ ਕੀਤਾ ਜਾਊਗਾ ਨਾਲ।
ਵੱਧਦਾ ਤਾਂ ਹਜੇ ਤਾਂ ਆਪਣੇ ਕੋਲ ਮਾਰਜਨ ਪਿਆ ਹੈਗਾ, ਇੱਕ ਫੁੱਟ ਡੇਢ ਫੁੱਟ ਹੋਰ ਵੀ ਵੱਧ ਜੂਗਾ ਤਾਂ ਵੀ ਸਾਨੂੰ ਕੁਝ ਹੋਣਾ ਨਹੀਂ ਹੈਗਾ, ਕੋਈ ਇਸ਼ੂ ਨਹੀਂ ਹੈਗਾ ਹਜੇ ਮਾਰਜਨ।